ਇੱਕ ਵਾਰ ਪਿੰਡ ਦੇ ਸਰਪੰਚ ਦੀ ਦੋਸਤੀ ਪਿੰਡ ਦੇ ਇੱਕ ਗਰੀਬ ਜਿਹੇ ਬੰਦੇ ਭਜਨੇ ਨਾਲ ਹੋ ਗਈ। ਸਰਪੰਚ ਉਸ ਗਰੀਬ ਜਿਹੇ ਬੰਦੇ ਭਜਨੇ ਨੂੰ ਉਸ ਦੀਆਂ ਮੱਝਾਂ ਲਈ ਪੱਠੇ ਆਪਣੇ ਖੇਤਾਂ ਵਿੱਚੋਂ ਵੱਢਣ ਲਈ ਦੇਵੇ, ਇੱਥੋਂ ਤੱਕ ਕਿ ਭਜਨੇ ਦੇ ਘਰ ਲਈ ਸੌਦਾ ਵੀ ਦੇਵੇ। ਬਦਲੇ ਵਿੱਚ ਭਜਨਾ ਸਰਪੰਚ ਦਾ ਝੋਲੀ ਚੁੱਕ ਪਿੰਡ ਵਿੱਚ ਬਣਿਆ ਫਿਰੇ। ਪਿੰਡ ਦੇ ਕਿਸ ਘਰ ਕੀ ਹੋਇਆ, ਪਿੰਡ ਦਾ ਕਿਹੜਾ ਬੰਦਾ ਸਰਪੰਚ ਦੀ ਸਿਫਤ ਕਰਦਾ ਤੇ ਕਿਹੜਾ ਬੰਦਾ ਸਰਪੰਚ ਦੀ ਨਿਖੇਧੀ ਕਰਦਾ, ਭਜਨਾ ਹਰ ਰੋਜ਼ ਸ਼ਾਮ ਨੂੰ ਸਰਪੰਚ ਦੇ ਘਰ ਜਾ ਕੇ ਸਰਪੰਚ ਨੂੰ ਦੱਸੇ ਕਰੇ। ਬਦਲੇ ਵਿੱਚ ਸਰਪੰਚ ਭਜਨੇ ਨੂੰ ਸ਼ਰਾਬ ਪਿਆਏ ਕਰੇ। ਇਸੇ ਤਰ੍ਹਾਂ ਦੋਵਾਂ ਦੀ ਦੋਸਤੀ ਪੂਰ ਚੱਲਦੀ ਗਈ। ਦੋਵੇਂ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ, ਹਰ ਰੋਜ਼ ਹਰ ਰੋਜ਼ ਹਾਸਾ ਠੱਠਾ ਕਰਦੇ, ਹਰ ਰੋਜ਼ ਇਕੱਠੇ ਹੁੰਦੇ, ਸੌ ਦੁੱਖ ਸੁੱਖ ਦੀਆਂ ਤੇ ਸੌ ਚਾਲਾਂ ਚੱਲਦੇ। ਇਸੇ ਤਰ੍ਹਾਂ ਹੀ ਚੱਲਦਾ ਰਿਹਾ। ਭਜਨੇ ਦੇ ਘਰ ਭਜਨੇ ਦੀ ਪਤਨੀ ਦੀ ਮੌਤ ਹੋ ਗਈ ਸੀ, ਪਰ ਇੱਕ ਸੁੰਦਰ ਜਿਹੀ ਗੁੜੀਆ ਬੇਟੀ ਸੀ ਜੋ ਉਸਦੇ ਘਰ ਕੰਮ ਕਰਦੀ ਰਹਿੰਦੀ ਸੀ, ਘਰ ਦੇ ਕੰਮਾਂ 'ਚ ਹੀ ਲੱਗੀ ਰਹਿੰਦੀ ਸੀ। ਬਹੁਤ ਹੀ ਸਾਊ ਸੀ, ਬਹੁਤ ਹੀ ਸ਼ਰੀਫ ਸੀ। ਉਹ ਬੇਟੀ ਦਾ ਕੀ ਕਹਿਣੇ। ਇੱਕ ਦਿਨ ਸਰਪੰਚ ਦੇ ਘਰ ਇੱਕ ਮੁੰਡਾ ਉਹਨੂੰ ਮਿਲਣ ਆਇਆ ਤੇ ਆ ਕੇ ਕਹਿਣ ਲੱਗਾ।
ਮੇਰੀ ਪਤਨੀ ਦੀ ਮੌਤ ਹੋ ਗਈ ਹੈ, ਮੈਂ ਦੂਜਾ ਵਿਆਹ ਕਰਾਉਣਾ ਚਾਹੁੰਦਾ, ਭਾਵੇਂ ਤੀਵੀਂ ਮੁੱਲ ਦੀ ਹੋਵੇ, ਤੇ ਇਹਦੇ 'ਚ ਮੇਰੀ ਮਦਦ ਤੂੰ ਕਰ ਸਕਣਾ।
ਉਹ ਕਿਵੇਂ? ਮੈਂ ਤੀਵੀਆਂ ਰੱਖੀਆਂ ਨੇ? ਤੂੰ ਦੱਸ ਮੈਂ ਕਿਵੇਂ ਕਰ ਸਕਦਾ, ਮੈਨੂੰ ਸਮਝ ਨਹੀਂ ਆਈ ਤੇਰੀ, ਦੱਸ।
ਸਰਪੰਚਾ, ਤੇਰੇ ਕੋਲ ਹੈ ਤਾਂ ਹੈ ਇੱਕ ਮੋਰਨੀ, ਉਹ ਭਜਨੇ ਦੀ ਕੁੜੀ, ਉਹ ਤੇਰੇ ਯਾਰ ਦੀ ਹੋਈ।
ਗੱਲ ਤੇ ਤੇਰੀ ਕਰਾ ਦਿਆਂਗਾ, ਪਰ ਪੈਸੇ ਲੱਗਣੇ ਨੀ ਦਸ ਹਜ਼ਾਰ। ਮੈਨੂੰ ਦੇਂਗਾ? ਦਸ ਹਜ਼ਾਰ ਚਾਹੀਦਾ ਮੈਨੂੰ, ਦਸ ਹਜ਼ਾਰ, ਇਹਦੋਂ ਘੱਟ ਵਾਰਾ ਨਹੀਂ ਖਾਂਦਾ। ਹਾਂ।
ਦੱਸ ਦੇ, ਭਾਵੇਂ ਵੀਹ ਲੈ ਲਈ, ਪਰ ਮੇਰੀ ਗੱਲ ਕਰਾ ਬਈ, ਜਲਦੀ ਕਰਾ ਯਾਰ। ਹਾਂ।
ਇਹ ਵੀ ਕੀ ਗੱਲ ਕਹਿਤੀ, ਪਹਿਲਾਂ ਆਪਣਾ ਬੰਦਾ, ਹੁਣੀ ਜਾ ਕੇ ਗੱਲ ਕਰ ਲੈਂਦੇ ਆ, ਚੱਲ ਮੇਰੇ ਨਾਲ। ਉਹ ਮੇਰੀ ਨਹੀਂ ਮੋੜਦਾ, ਉਹ ਮੇਰੇ ਬਿਨਾਂ ਨਹੀਂ ਉਹ ਟੁਰਦਾ ਉਹ ਕਿਤੇ ਵੀ। ਹਾਂ, ਆਏ ਹੋ। ਭੈਣੇ, ਮੈਂ ਤੇਰੀ ਕੁੜੀ ਲਈ ਸਾਕ ਲੈ ਕੇ ਆਇਆ, ਆਵੇ ਤੇਰੇ ਸਾਹਮਣੇ ਸੋਹਣਾ ਮੁੰਡਾ। ਨਾ ਨਾ ਕਰੀਂ, ਮੈਨੂੰ ਹਾਂ ਚਾਹੀਦੀ ਏ, ਉਹ ਵੀ ਹੋਣੀ। ਹਾਂ, ਮਤਲਬ।
ਭਜਨਾ ਸਰਪੰਚ ਦੇ ਮੂੰਹੋਂ ਇਹ ਸਭ ਕੁਝ ਸੁਣ ਕੇ ਡੋਰ ਪੋਰ ਹੋ ਕੇ ਵੇਂਹਦਾ ਰਹਿ ਗਿਆ। ਉਹਨੂੰ ਧਰਤੀ ਨੇ ਵੀ ਥਾਂ ਨਾ ਦਿੱਤੀ ਗਰਕ ਜਾਣ ਨੂੰ, ਉਹਨੂੰ ਕੋਈ ਤੇ ਥਾਂ ਨਹੀਂ ਸੀ ਮਿਲ।